ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿੱਥੇ ਸਮੂਹ ਸਿਆਸੀ ਪਾਰਟੀਆਂ ਦੇ ਆਗੂ ਪੱਬਾਂ ਭਾਰ ਨੇ, ਉੱਥੇ ਹੀ ਉਮੀਦਵਾਰ ਵੀ ਆਪਣੇ ਵੱਲੋਂ ਸਰਗਰਮੀਆਂ ਵਿੱਢ ਚੁੱਕੇ ਨੇ। ਤੇ ਜੇਕਰ ਹਲਕਾ ਖਰੜ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨਹੀਂ ਹੋਣੀਆਂ। ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਉਹ ਚੋਣਾਂ ਨਹੀਂ ਹੋਣੀਆਂ, ਕਿਉਂਕਿ ਪਿਛਲੇ ਦਿਨੀਂ ਇੱਕ ਨਵਾਂ ਫਰਮਾਨ ਆਇਆ ਸਰਕਾਰ ਦਾ ਕਿ ਮੋਹਾਲੀ ਸ਼ਹਿਰ ਦੇ ਨਾਲ ਨਾਲ ਕੁਝ ਜੋ ਪਿੰਡ ਨੇ, 15-16 ਕੁਝ ਪਿੰਡ ਨੇ, ਉਹ ਮੋਹਾਲੀ ਦੇ ਵਿੱਚ ਸ਼ਾਮਿਲ ਕੀਤੇ ਜਾ ਰਹੇ ਨੇ। ਇਸ ਕਰਕੇ ਇਹ ਇੱਕ ਕਾਰਨ ਹੈ ਕਿ ਜ਼ਿਲ੍ਹਾ ਮੋਹਾਲੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨਹੀਂ ਹੋਣਗੀਆਂ, ਪਰ ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ। ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਨਿਊ ਚੰਡੀਗੜ੍ਹ ਦੇ ਮੁੱਲਾਂਪੁਰ ਗਰੀਬਦਾਸ ਵਿਖੇ ਚੌਧਰੀ ਸ਼ਾਮ ਲਾਲ ਮਾਜਰੀਆਂ ਵੱਲੋਂ ਵਾਹਿਗੁਰੂ ਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਇਸ ਮੌਕੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਤੇ ਕੀ ਗੱਲਾਂ ਹੋਈਆਂ ਨੇ, ਕੀ ਸਰਗਰਮੀਆਂ ਹੋਈਆਂ ਨੇ, ਇਹ ਤੁਹਾਡੀ ਨਜ਼ਰ ਕਰਦੇ ਹਾਂ। ਜੁੜੇ ਰਹੋ Sabab Media ਦੇ ਨਾਲ।
ਮੈਂ ਉਹਨੂੰ ਕਹਿੰਦਾ।
ਜ਼ੋਨ ਤੇ ਤੀੜੇ ਜ਼ੋਨ ਦੇ ਲਗਭਗ ਸਾਰੇ ਹੀ ਜਿਹੜੇ ਕੈਂਡੀਡੇਟ ਹੈ ਅੱਜ ਇੱਥੇ ਹਾਜ਼ਰ ਸੀ। ਖਿਜ਼ਰਾਬਾਦ ਵਾਲੇ ਵੀ ਸ਼ਾਇਦ ਇੱਕ ਦੋ ਮੇਰੇ ਖਿਆਲ ਹੈ ਵੀ ਹਾਜ਼ਰ ਸੀਗੇ। ਲੇਕਿਨ ਅੱਜ ਸਾਡੀ ਸਮੁੱਚੀ ਲੀਡਰਸ਼ਿਪ, ਭਾਵੇਂ ਸ਼ਾਮ ਲਾਲ ਜੀ ਗੂੜਾ ਜੀ ਹੋਣ, ਭਾਵੇਂ ਸਰਦਾਰ ਦਿਲਬਾਗ ਸਿੰਘ ਜੀ ਮੀਆਂਪੁਰ, ਸਰਦਾਰ ਰਵਿੰਦਰ ਸਿੰਘ ਜੀ ਖੇੜਾ, ਸੋ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਏਰੀਏ ਵੰਡ ਕੇ ਆਪਣੇ ਜਿਹੜੇ ਉਮੀਦਵਾਰ ਹੈ ਉਹ ਉਤਾਰੇ ਹੈ, ਤਾਂ ਕਿ ਕਿਉਂਕਿ ਸਾਡੇ ਹਲਕੇ 'ਚ ਜੋ ਹਾਲਾਤ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਲੇਕਿਨ ਅਸੀਂ ਵਧਾਈ ਦੇ ਪਾਤਰ ਹਾਂ ਸਾਡੇ ਵਰਕਰ ਜਿਹੜੇ ਕਿ ਬਿਲਕੁਲ ਨਿਡਰਤਾ ਦੇ ਤੌਰ ਤੇ ਇਸ ਇਲੈਕਸ਼ਨ ਦੇ ਵਿੱਚ ਕੁੱਦੇ ਆ, ਜਿਹੜੀ ਜਿੱਤ ਹੈ ਉਹ ਯਕੀਨੀ ਬਣਾਉਣ 'ਚ ਕੋਈ ਕਸਰ ਬਾਕੀ ਨਹੀਂ ਅਸੀਂ ਛੱਡਾਂਗੇ।
ਕਿਸ ਤਰ੍ਹਾਂ ਦਾ ਲੱਗਦਾ ਹੈ, ਕਿਉਂਕਿ ਤਕਰੀਬਨ ਰਣਜੀਤ ਸਿੰਘ ਗਿੱਲ ਜੀ ਨੇ ਵੀ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਕੋਈ ਫਰਕ ਪਵੇਗਾ ਕੁਛ ਉਹਨਾਂ ਦੇ ਉਮੀਦਵਾਰਾਂ, ਤੁਹਾਡੇ ਉਮੀਦਵਾਰਾਂ ਦੀ VOTING ਦੇ ਵਿੱਚ?
ਦੇਖੋ, ਨਹੀਂ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਲੇਕਿਨ ਇਹ ਤੁਸੀਂ ਦੇਖੋ ਕਿ 17 ਤਰੀਕ ਦਾ ਦਿਨ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਉਮੀਦਵਾਰ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਝੋਲੀ ਪੈਣਗੇ।
ਖੇੜਾ ਸਾਹਿਬ, ਰਣਜੀਤ ਸਿੰਘ ਗਿੱਲ ਸਮਾਜ ਸੇਵੀ ਦੇ ਤੌਰ ਤੇ ਵਿਚਰਦੇ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਉਹ ਪਹਿਲਾਂ, ਤੇ ਹੁਣ ਭਾਜਪਾ ਵੱਲੋਂ ਇੱਕਦਮ ਉਮੀਦਵਾਰ ਐਲਾਨ ਦੇਣੇ, ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਕਿ ਫਰਕ ਪਵੇਗਾ ਕੁਛ?
ਨਹੀਂ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਇੱਕ, ਜਿਨ੍ਹਾਂ ਦਾ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਲੀਡਰ ਨੇ। ਉਹਨਾਂ ਦੀ ਵਿਜ਼ਨਰੀ ਸੋਚ, ਉਹਨਾਂ ਦੀ ਨਿਡਰਤਾ, ਉਹਨਾਂ ਦੀ ਪੰਜਾਬ ਹਿਤੈਸ਼ੀ ਸੋਚ, ਉਹਦੇ ਨਾਲ ਲੋਕ ਅੱਜ ਵੀ ਡਟ ਕੇ ਸਾਥ ਦੇ ਰਹੇ ਆ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਉਹਨਾਂ ਦੇ ਰਿਜ਼ਲਟਾਂ ਤੋਂ ਪਤਾ ਲੱਗੇਗਾ ਵੀ ਲੋਕ ਕਿਸ ਨੂੰ ਨਕਾਰਦੇ ਆ ਤੇ ਕਿਸ ਨੂੰ ਪ੍ਰਵਾਨ ਕਰਦੇ ਆ। ਬਾਕੀ ਜੇ ਕੋਈ ਬੰਦਾ ਕੋਈ ਆਉਂਦਾ ਹੈ, ਕੋਈ ਜਾਂਦਾ ਹੈ, ਇਸ ਚੀਜ਼ ਨਾਲ ਪਾਰਟੀਆਂ ਨੂੰ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ। ਹਰ ਇੱਕ ਬੰਦੇ ਦੀ ਆਪਣੀ ਆਪਣੀ ਇੱਛਾ ਹੈ, ਲੋਕਤੰਤਰੀ ਦੇਸ਼ ਹੈ, ਜਿੱਥੇ ਜਿੱਥੇ ਦਿਲ ਕਰਦਾ ਉਹ ਆਪਣਾ ਉਸ ਪਲੇਟਫਾਰਮ ਤੇ ਕੰਮ ਕਰ ਸਕਦਾ ਹੈ।
ਲੋਕਾਂ ਦਾ ਕਹਿਣਾ ਹੈ ਕਿ ਰਣਜੀਤ ਸਿੰਘ ਗਿੱਲ ਦੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਨ ਦਾ ਸਿਰਫ ਮੁੱਖ ਮਕਸਦ ਇਹ ਹੈ ਕਿ ਉਹਨਾਂ ਨੇ ਕੰਮ ਕੀਤੇ ਨੇ ਹਲਕੇ ਦੇ ਵਿੱਚ। ਕੀ ਲੱਗਦਾ ਕਿ ਉਹਨਾਂ ਦੇ ਕੀਤੇ ਕੰਮਾਂ ਨੂੰ ਦੇਖ ਕੇ ਵੋਟ ਭਾਜਪਾ ਨੂੰ ਪਏਗੀ?
ਨਹੀਂ, ਜੇ ਇਸ ਗੱਲ ਦਾ ਕੀ ਜਵਾਬ ਦਈਏ, ਕਿਉਂਕਿ ਉਹ 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਸੀਗਾ।
ਕਿਉਂਕਿ ਸੜਕਾਂ ਦੀ
ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਹਿ ਲਈਏ ਵੀ ਬੂਥ ਲੈਵਲ ਤੇ ਕੰਮ ਕਰਦੇ ਸੀਗੇ, ਦਰੀਆਂ ਵਿਛਾਉਣ ਵਾਲੇ ਵਰਕਰ ਸੀਗੇ, ਉਹਨਾਂ ਨੇ ਪੂਰਾ ਉਹਨਾਂ ਨੂੰ ਮਾਣ ਸਤਿਕਾਰ ਦਿਆ ਸੀਗਾ। ਉਹਨਾਂ ਨੇ ਦੁਬਾਰਾ 2022 ਦੇ ਵਿੱਚ ਇਲੈਕਸ਼ਨ ਲੜੀ ਹੈ। ਉਸ ਟਾਈਮ ਵੀ ਵਰਕਰ ਨੇ ਕੋਈ ਉਹਨਾਂ ਦੀ ਸਪੋਰਟ ਕਰਨ 'ਚ, ਮਦਦ ਕਰਨ 'ਚ ਪਾਰਟੀ ਲਈ ਕੋਈ ਕਮੀ ਨਹੀਂ ਛੱਡੀ, ਪਰ ਪਤਾ ਨਹੀਂ ਕਿਹੜੀ ਗੱਲੋਂ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਜੁਆਇਨ ਕਰ ਗਏ। ਉਹਨਾਂ ਨੂੰ ਆਪਣੀ ਇਹ ਨਵੀਂ ਪਾਰਟੀ ਮੁਬਾਰਕ ਹੈ, ਉਹਨਾਂ ਨੇ ਹੁਣ ਉਸ ਪਲੇਟਫਾਰਮ ਤੇ ਕੰਮ ਕਰਨਾ। ਅਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਹਿ ਲਈਏ ਵੀ ਸ਼ਹੀਦਾਂ ਦੀ, ਪੰਜਾਬੀਆਂ ਦੀ ਖੂਨ ਦੇ ਕੇ ਬਣਾਈ ਹੋਈ ਪਾਰਟੀ ਹੈ, ਜਿਹੜੀ ਆਪਣੀ ਖੇਤਰ ਲਈ, ਆਪਣੇ ਪੰਜਾਬ ਲਈ ਹਮੇਸ਼ਾ ਡਟ ਕੇ ਲੜਦੀ ਹੈ। ਔਖਾ ਟਾਈਮ ਸੀ, ਨਿਕਲ ਗਿਆ। ਤੁਸੀਂ ਦੇਖਿਓ ਜਿਹੜੀ ਇਹ 2027 ਦੀ ਇਲੈਕਸ਼ਨ ਹੈ, ਉਹਦਾ ਇਹ ਬਲਾਕ ਸੰਮਤੀ ਚੋਣਾਂ ਮੁੱਢ ਬੰਨੇਗੀ।
ਕਿਤੇ ਨਾ ਕਿਤੇ ਵਿਸਥਾਰ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਨੇ, ਰਣਜੀਤ ਸਿੰਘ ਗਿੱਲ ਦੇ ਨਜ਼ਦੀਕੀ ਨੇ, ਉਹ ਵੀ ਵਿਚਰਦੇ ਤਾਂ ਹਾਲੇ ਵੀ ਫਰੈਂਡਲੀ ਨੇ ਇੱਕ ਦੂਜੇ ਦੇ ਨਾਲ, ਭਾਵੇਂ ਉਹ ਭਾਜਪਾ ਚਲੇ ਗਏ ਨੇ, ਉਹਨਾਂ ਦਾ ਵੀ ਅਸਰ ਹੋਊਗਾ ਕੋਈ?
ਨਹੀਂ ਚਲੋ, ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਲੋਕਤੰਤਰੀ ਦੇਸ਼ ਹੈ, ਇੱਥੇ ਕੋਈ ਵੀ ਕਿਸੇ ਆਪਣੇ ਕਿਸੇ ਵੀ ਪਲੇਟਫਾਰਮ ਤੇ ਕੰਮ ਕਰ ਸਕਦਾ। ਜਿਹੜੀਆਂ ਨਿੱਜੀ ਸਾਂਝਾਂ ਹੁੰਦੀਆਂ ਨੇ, ਸਭ ਨੂੰ ਆਪਣੀ ਆਪਣੀ ਮੁਬਾਰਕ ਹੈ, ਆਪਣੀ ਆਪਣੀ ਹਰ ਇੱਕ ਬੰਦੇ ਦੀ ਸਮਝ ਹੈ। ਪਰ ਲੇਕਿਨ ਜਦੋਂ ਪਾਰਟੀ ਦੀ ਗੱਲ ਆਊਗੀ, ਜਦੋਂ ਵਿਚਾਰਧਾਰਾ ਦੀ ਗੱਲ ਆਊਗੀ, ਤਾਂ ਜਿਹੜਾ ਬੰਦਾ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਜੁੜਿਆ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਪੂਰਾ ਦਿਨ ਰਾਤ ਡਟ ਕੇ ਕੰਮ ਕਰੇਗਾ।
ਟੱਕਰ ਕਿਹਦੇ ਨਾਲ ਲੱਗਦੀ ਹੈ ਇਸ ਜ਼ੋਨਾਂ ਦੇ? 15 ਜ਼ੋਨ ਨੇ, 15 ਜ਼ੋਨਾਂ ਤੇ ਟੱਕਰ ਕਿਹੜੀ ਪਾਰਟੀ ਦੇ ਨਾਲ ਲੱਗ ਰਹੀ ਹੈ ਕਿ ਹੋਵੇਗੀ?
ਨਹੀਂ, ਟੱਕਰ ਦੇਖੋ, ਇਹ ਸਰਕਾਰ ਉਰੇ ਆਮ ਆਦਮੀ ਪਾਰਟੀ ਦੀ ਹੈ, ਟੱਕਰ ਦੇ ਵਿੱਚ ਕਿਤੇ ਕੋਈ ਨਜ਼ਰ ਨਹੀਂ ਆ ਰਿਹਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਚੱਲੇਗੀ ਨਾ, ਉਹਦੇ ਅੱਗੇ ਕਿਸੇ ਨੇ ਟਿਕਣਾ ਨਹੀਂ। ਜਿਹੜਾ ਝੂਠ ਕੇ ਬੋਲ ਕੇ, ਕਿਰਦਾਰ ਕੁਸ਼ੀ ਕਰਕੇ ਲੀਡਰਾਂ ਦੀ, ਜਿਹੜਾ ਪਾਰਟੀ ਨੂੰ ਬਦਨਾਮ ਕਰਿਆ ਗਿਆ ਸੀਗਾ ਲੀਡਰਸ਼ਿਪ ਨੂੰ, ਅੱਜ ਲੋਕ ਸਾਰੇ ਸਮਝ ਚੁੱਕੇ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਕੌਣ ਨੇ, ਪਰਾਏ ਕੌਣ ਨੇ, ਉਹ ਲੋਕਾਂ ਨੂੰ ਸਾਰੀ ਸਮਝ ਆ ਚੁੱਕੀ ਹੈ। ਮੇਰਾ ਖਿਆਲ ਹੈ ਵੀ ਇਸ ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਤੀਆਂ, ਜਿਹੜੇ ਲੋਕਾਂ ਨੇ ਝੂਠੇ ਵਾਅਦੇ ਕਰੇ ਤੇ, ਹੁਣ ਲੋਕ ਇਸ ਬਲਾਕ ਸੰਮਤੀ ਚੋਣਾਂ ਦੇ ਵਿੱਚ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਉਹਨਾਂ ਤੋਂ ਜੋ ਵੋਟਾਂ ਮੰਗ ਕੇ ਜਿਹੜੇ ਉਹਨਾਂ ਨੇ ਗੱਲਾਂ ਕਰਕੇ ਵੋਟਾਂ ਲਈਆਂ ਸੀ, ਉਹਦੀ ਹਰ ਇੱਕ ਗੱਲ ਦਾ ਲੋਕ ਹਿਸਾਬ ਲੈਣਗੇ।
ਸ਼ੁਕਰੀਆ।
ਧੰਨਵਾਦ ਜੀ ਸਰ।
ਤੁਸੀਂ ਖੇੜਾ ਸਾਹਿਬ ਨੂੰ ਲੈ ਲਓ, ਸਾਈਡ ਤੇ ਕਰ ਲਓ।
ਦੇਖੋ, ਬਲਾਕ ਸੰਮਤੀ ਦੇ ਜਿਹੜੇ ਅਸੀਂ ਆਪਣੇ ਜ਼ੋਨਾਂ ਤੋਂ ਕੈਂਡੀਡੇਟ ਲਾਉਂਦੇ ਹਾਂ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ ਇੱਥੇ। ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਤੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅਸੀਂ ਹੁਣ ਪਿੰਡ ਪਿੰਡ ਜਾਵਾਂਗੇ। ਆਪਣੇ ਕੈਂਡੀਡੇਟ ਸਾਡੇ ਪਿੰਡ ਪਿੰਡ, ਉਹਨਾਂ ਦੇ ਨਾਲ ਜਾ ਕੇ ਅਸੀਂ ਮੀਟਿੰਗਾਂ ਕਰਾਂਗੇ।
ਅੱਜ ਪ੍ਰੋਗਰਾਮ ਦੇ ਵਿੱਚ ਜਿਵੇਂ ਤੁਹਾਡੇ ਇਲਾਕੇ ਦੇ ਨਾਮਵਰ ਆਗੂ ਪਹੁੰਚੇ ਨੇ, ਕੀ ਲੱਗਦਾ ਕੰਪੇਨਿੰਗ ਦੇ ਵਿੱਚ ਵੀ ਤੁਹਾਡੇ ਨਾਲ ਚੱਲਣਗੇ ਸਾਰੇ?
ਬਿਲਕੁਲ ਜੀ, ਮੈਂ ਸਾਰੇ ਆਏ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਹੈ ਤੇ ਆਪਣੇ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਆਪਣੇ ਵੱਲੋਂ। ਇਹਨਾਂ ਨੇ ਇੱਕ ਛੋਟੇ ਮੈਸੇਜ ਤੋਂ ਇੱਕ ਬਹੁਤ ਵੱਡਾ ਇਕੱਠ, ਸਵੇਰੇ 9 ਵਜੇ ਤੋਂ ਲੋਕੀ ਆਣੇ ਹੋਏ ਸਟਾਰਟ ਹੋਏ ਹੈ ਦੇ ਕੇ ਹੁਣ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਵਰਕਰ ਤੇ ਸਾਡੇ ਭਰਾ, ਸਾਡੇ ਪਿੰਡ ਵਾਲੇ ਸਾਰੇ ਸੱਜਣ ਮਿੱਤਰ ਦੋਸਤ ਸਾਰੇ ਆਏ ਹੈ। ਤੇ ਸਾਨੂੰ ਅੱਜ ਇਹ ਬਿਲਕੁਲ ਗੱਲ ਅਹਿਸਾਸ ਹੋ ਗਈ ਕਿ ਜਿਹੜੀ ਸਾਡੀ ਆ ਚੋਣ ਹੈ ਬਲਾਕ ਸੰਮਤੀ ਦੀ, ਇਹ ਅਸੀਂ ਸਾਰੀਆਂ ਸੀਟਾਂ ਜਿੱਤਾਂਗੇ ਇੱਥੋਂ।
ਉਮੀਦਵਾਰਾਂ ਬਾਰੇ ਜਾਣਕਾਰੀ ਪਹਿਲਾਂ ਵੀ ਤੁਸੀਂ ਸਾਂਝੀ ਕਰ ਚੁੱਕੇ ਹੋ, ਫਿਲਹਾਲ ਕੁਝ ਮੀਡੀਆ ਚੈਨਲ ਨਵੇਂ ਨੇ, ਇੱਕ ਵਾਰੀ ਸਾਰਿਆਂ ਨੂੰ ਇੱਕ ਵਾਰੀ ਜਾਣਕਾਰੀ ਦੇ ਦਿਓ ਵੀ ਕਿਹੜੇ ਕਿਹੜੇ ਜ਼ੋਨ ਤੋਂ ਕਿਹੜੇ ਕਿਹੜੇ ਉਮੀਦਵਾਰ ਚੋਣ ਮੈਦਾਨ 'ਚ।
ਦੇਖੋ ਜੀ, ਅਸੀਂ ਮੁੱਲਾਂਪੁਰ ਜ਼ੋਨ ਤੋਂ ਸਾਡਾ ਐਡਵੋਕੇਟ ਜਸਵਿੰਦਰ ਸਿੰਘ ਤੇ ਸਿਉਂਕ ਜ਼ੋਨ ਤੋਂ ਬੀਬੀ ਸੁਖਵਿੰਦਰ ਕੌਰ, ਸਾਡੀ ਜੈਂਤੀ ਮਾਜਰੀ ਜ਼ੋਨ ਤੋਂ ਬੀਬੀ ਗੁਰਦੀਪ ਕੌਰ, ਕਰੋਰਾਂ ਤੋਂ ਹੰਸਰਾਜ ਜੀ ਹੈ ਤੇ ਰੁੜਕੀ ਖਾਮ ਤੋਂ ਬਹਾਦਰ ਸਿੰਘ ਜੀ ਹੈ ਤੇ ਸੈਣੀ ਮਾਜਰੇ ਤੋਂ ਸਾਡੇ ਸਰਦਾਰ ਸਤਵੀਰ ਸਿੰਘ ਜੀ ਫੌਜੀ ਸਾਹਿਬ ਹੈ ਤੇ ਗੋਚਰ ਜ਼ੋਨ ਤੋਂ ਸਾਡੇ ਕੇਸਰ ਸਿੰਘ। ਸਾਡੇ ਸਾਰੇ ਕੈਂਡੀਡੇਟ ਅੱਜ ਇਹਨਾਂ ਨੇ ਸਾਰਿਆਂ ਨੇ ਹਾਜ਼ਰੀ ਲਾਈ ਹੈ ਇੱਥੇ ਤੇ ਮਹਾਰਾਜ ਦਾ ਆਸ਼ੀਰਵਾਦ ਲਿਆ।
ਤੇ ਮੇਨ ਮੁੱਦਾ ਕੀ ਹੋਵੇਗਾ? ਚੋਣਾਂ ਲੜਨ ਦੇ ਮੁੱਦੇ ਕਿਹੜੇ ਕਿਹੜੇ ਮੁੱਦਿਆਂ ਤੇ ਚੋਣ ਲੜੀ?
ਮੁੱਦੇ ਜੀ ਹੁਣ ਦੇਖੋ, ਜਿਹੜਾ ਪਿਛਲੇ ਸਮੇਂ ਦੌਰਾਨ ਸਾਡੀ ਸਰਕਾਰ ਦੇ ਵਿੱਚ ਇਹ ਕੰਮ ਹੋਏ ਹੈ, ਪਿਛਲੇ 9 ਸਾਲਾਂ ਦੇ ਵਿੱਚ ਸਰਕਾਰਾਂ ਨੇ, ਪਹਿਲੇ ਕਾਂਗਰਸ ਸਰਕਾਰ ਰਹੀ, ਉਹ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਰਹੀ, 9 ਸਾਲਾਂ ਦੇ ਵਿੱਚ ਜਿਹੜੇ ਕੀਤੇ ਹੋਏ ਕੰਮ ਸੀ ਉਹਨਾਂ ਤੇ ਵੀ ਉਹਨਾਂ ਨੇ ਮਿੱਟੀ ਪਾਤੀ। ਤੇ ਲੋਕ ਅੱਜ ਸਮਝ ਚੁੱਕੇ ਇਸ ਗੱਲ ਨੂੰ ਵੀ ਜਿਹੜੀ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਇੱਕ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾਉਣ ਵਾਸਤੇ ਇਹੀ ਪਾਰਟੀ ਬਚਾ ਸਕਦੀ ਹੈ। ਤੇ ਹੁਣ ਲੋਕ ਤਨ ਮਨ ਧਨ ਦੇ ਨਾਲ ਜੁੜੇ ਹੋਏ ਹੈ ਤੇ ਬਹੁਤ ਵੱਡਾ ਸਾਨੂੰ ਉਹ ਮਿਲਦਾ ਪਿਆ, ਉਤਸ਼ਾਹ ਮਿਲਦਾ ਪਿਆ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਗਿੱਲ ਸਾਹਿਬ ਦੇ ਆਉਣ ਨਾਲ, ਉਹਨਾਂ ਦੇ ਉਮੀਦਵਾਰ ਮੈਦਾਨ 'ਚ ਆਉਣ ਨਾਲ ਲੱਗਦਾ ਕੁਝ ਫਰਕ ਹੋਏਗਾ ਕੁਝ ਤੁਹਾਡੀ ਵੋਟ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਨੂੰ ਅਸਰ ਪੈਣ ਦੇ?
ਦੇਖੋ ਗਿੱਲ ਸਾਹਿਬ ਸਾਡੇ ਵੱਡੇ ਭਰਾ ਹੈ, ਉਹਨਾਂ ਨੇ ਇੱਕ ਬੇਵਕੂਫੀ ਕਰ ਲਈ, ਜਦ ਕਿ ਇੰਨਾ ਵੱਡਾ ਮਾਣ ਸਤਿਕਾਰ ਸੀ ਸਾਡੀ ਪਾਰਟੀ ਦੇ ਵਿੱਚ। ਤੇ ਬੀਜੇਪੀ ਦੀ ਵੋਟ ਬਾਰੇ ਤੁਸੀਂ ਸਾਰਾ ਪੱਤਰਕਾਰ ਭਾਈਚਾਰਾ ਜਾਣਦੇ ਹੀ ਹੈ, ਪਿੰਡਾਂ ਦੇ ਵਿੱਚ ਕਿੰਨਾ ਕੁ ਪ੍ਰਭਾਵ ਹੈ ਉਹਨਾਂ ਦਾ। ਤੇ ਹੁਣ ਆਉਣ ਵਾਲੀ 17 ਤਰੀਕ ਨੂੰ ਇਸ ਗੱਲ ਦਾ ਪਤਾ ਹੀ ਲੱਗ ਜੂਗਾ ਵੀ ਕਿੰਨੀ ਕੁ ਵੋਟਾਂ ਬੀਜੇਪੀ ਨੂੰ ਪੈਂਦੀਆਂ। ਤੇ ਅਸੀਂ ਉਹਨਾਂ ਦੀ ਇਸ ਗੱਲ 'ਚ ਨਿੰਦਿਆ ਨਹੀਂ ਕਰਦੇ ਗਿੱਲ ਸਾਹਿਬ ਦੀ, ਉਹ ਉਹਨਾਂ ਦੀ ਆਪਣੀ ਸੋਚ ਹੈ।
ਸ਼ੁਕਰੀਆ।
ਚੰਗੀ ਸੋਚ ਦਾ ਸਾਥ ਦਿਓ, ਤੁਸੀਂ ਸਾਡਾ ਸਾਥ ਦੇਣਾ ਹੈ ਔਰ ਅਸੀਂ ਲੜਾਈ ਜਿਹੜੀ ਹੈ ਜੰਗ ਹੈ ਤੁਹਾਡੇ ਬਲਬੂਤੇ ਤੇ ਅਸੀਂ ਪੰਜਾਬ ਦੇ ਵਿੱਚ ਇਨਕਲਾਬ, ਜਿਹੜਾ ਨਵਾਂ ਇਨਕਲਾਬ ਲੈ ਕੇ ਆਉਣ ਦੀ ਜਿਹੜੀ ਤਿਆਰੀ ਹੈ ਸਾਡੀ 27 ਦੀ, ਉਹਦੀ ਸ਼ੁਰੂਆਤ ਵੀ ਜਿਹੜੀ ਅੱਜ ਕਰਨੀ ਹੈ।
ਇੱਕ ਵਾਰ ਸਾਹਮਣੇ ਦੇਖ ਲਈ ਸਾਰੇ ਜਣੇ, ਸਾਰੇ ਜਣੇ ਸਾਹਮਣੇ।
ਤੁਸੀਂ ਫੋਟੋ ਹੋ ਗਈ ਤੁਹਾਡੀ, ਇੱਕ ਮਿੰਟ।
ਵੇਟ ਕਰੋ ਜੀ ਸਾਹਮਣੇ।
ਤੇ ਸਾਰੇ ਮੇਰੇ ਵੀਰਾਂ ਨੇ ਇਸੇ ਜਗ੍ਹਾ ਤੇ ਖੜੇ ਰਹਿਣਾ 2 ਮਿੰਟ ਵਾਸਤੇ, ਸਾਰੇ ਵੀਰਾਂ ਨੇ ਇਸੇ ਜਗ੍ਹਾ ਤੇ ਖੜੇ।